ਜੀਤ ਕਰ ਕਿਹੜੀ ਜਗ੍ਹਾ ਤੋਂ ਜੀ ਤੁਸੀਂ ਗੋੜਥੜੀ ਤੋਂ ਜੀ ਹਾਂਜੀ ਹਾਜੀ ਭੈਣ ਜੀ ਤੁਹਾਨੂੰ ਪੰਜ ਯੂਜ਼ ਦਿੱਤੇ ਸੀ ਬੋਡੀ ਸਰਵਿਸ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ ਪ੍ਰੋਬਲਮ ਮੈਨੂੰ ਬਹੁਤ ਸਾਰੀ ਸਾਹਤ ਨਹੀਂ ਸੀ ਸਾਹ ਚੜਦਾ ਸੀ ਮੱਸਲਵਾਦੀ ਸੀ ਠੀਕ ਹੈ ਜੀ ਤੇ ਇੱਕ ਜੀ ਮੇਰਾ ਇਹ ਪਾਸਾ ਸਾਰੀ ਸਾਈਡ ਮਚ ਗਈ ਸੀ ਮੰਜੇ ਤੇ ਪਿਆ ਹੀ ਨਹੀਂ ਸੀ ਜੰਦਰ ਆ ਤੇ ਠੀਕ ਹੈ ਜੀ ਆਰਾਮ ਨਾਲ ਸੌਣ ਦੇ ਕੋਈ ਦਿੱਕਤ ਨਹੀਂ ਆਉਂਦੀ ਠੀਕ ਹੈ ਹਾਂ ਤੇ ਸਾਹ ਚੜਨੋਂ ਹਟ ਗਿਆ ਜੀ ਵਧੀਆ ਕੰਮ ਕਰਦੇ ਆ ਜਦਕਿ ਮੈਂ ਤੇ ਵੀ ਇਹ ਪ੍ਰੋਬਲਮਾਂ ਭੈਣ ਜੀ ਤੁਹਾਨੂੰ ਕਿੰਨੇ ਕ ਟਾਈਮ ਤੋਂ ਸੀ ਇਹ ਇਹ ਪ੍ਰੋਬਲਮਾਂ ਮੈਨੂੰ 7 ਸਾਲ ਤੋਂ 7 ਸਾਲ ਤੋਂ ਪ੍ਰੋਬਲਮ ਹੈ ਇਹਦੀ ਕੋਈ ਤੁਸੀਂ ਮੈਡੀਸਿਨ ਵਗੈਰਾ ਖਾਧੀ ਪਹਿਲਾਂ ਕੋਈ ਉਹ ਮੈਡੀਸਨ ਦੇ ਇਸ ਤੈਨਾ ਖਰਚਾ ਕਰਤਾ ਕੋਈ ਲੱਖ ਰੁਪਈਆ ਲਾ ਦਿੱਤੇ ਠੀਕ ਹੈ ਜਿਵੇਂ ਤੁਸੀਂ ਆਪਣੇ ਪੰਜੂ ਸਵਰਤੇ ਬੋਡੀ ਸਰਵਰਤ ਆ ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ ਇਹਦੇ ਨਾਲ ਮੈਨੂੰ ਪੂਰਾ ਵਧੀਆ ਜੈਂਟਾ ਆ ਜੀ ਮੇਰੇ ਸੇਤ ਨੂੰ ਪੂਰਾ ਠੀਕ ਆ ਗਿਆ ਸਾਰਾ ਕੰਮ ਕਰਦੀ ਆ ਘਰ ਕੋਈ ਦਿੱਕਤ ਨਹੀਂ ਆਉਂਦੀ ਪਹਿਲਾਂ ਕੀ ਸਥਿਤੀ ਸੀ ਤੁਹਾਡੀ ਕੰਮ ਕਰਦੀ ਪਹਿਲਾਂ ਕੰਮ ਕੋਈ ਹੁੰਦੇ ਨਹੀਂ ਸੀ ਪਈ ਰਹਿੰਦੀ ਸੀ ਪਈ ਰਹਿੰਦੀ ਸੀ ਪਹਿਲਾਂ ਮੰਜੇ ਤੇ ਕੋਈ ਨੂੰ ਦਵਾਈ ਦਿੰਦੇ ਸੀ ਆਪ ਦਿੰਦੇ ਸੀ ਦਵਾਈ ਠੀਕ ਹੈ ਹੁਣ ਕਿਵੇਂ ਆ ਜੀ ਠੀਕ ਹੈ ਜੇ ਨੂੰ ਤਸਵੀਰ ਰੋਪਣੀ ਹੈ 4 ਵਜੇ ਸਾਰਾ ਕੰਮ ਧੰਨ ਨਾਲ ਕਰਉਣੀ ਹੈ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਵੀਰ ਜੀ ਕਿੱਥੇ ਕਿੱਥੇ ਤੁਸੀਂ ਲੈ ਕੇ ਗਏ ਪਹਿਲਾਂ ਕਿਵੇਂ ਲੱਗਦਾ ਜੀ ਤੁਹਾਨੂੰ ਪਹਿਲਾਂ ਤਾਂ ਬਹੁਤ ਫਰਕ ਆਇਆ ਜੀ ਐਸਐਸ ਹਾਰ ਵੀ ਆਂਦੇ ਰਹੇ ਜੀ ਠੀਕ ਹੈ 40 41 ਦੀ ਨਾਪੇ ਕੋਲ ਐਸਾ ਠੀਕ ਹੈ ਸਾਰੇ ਪਟਾਲੇ ਵੀ ਆਂਦੇ ਰਹੇ ਹੋਗੇ ਕਿਸ ਨੂੰ ਲੱਗਦਾ ਸੀ ਪਹਿਲਾਂ ਜੀ ਇਹ ਦੁਬਾਰਾ ਕੰਮ ਕਰ ਲੱਗ ਜਾਣਗੇ ਆ ਚੀਜ਼ਾਂ ਦੇ ਦੁਬਾਰਾ ਆ ਜਾਣਗੇ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਨ੍ਹਾਂ ਲੋਕਾਂ ਨੂੰ ਪ੍ਰੋਬਲਮ ਬਣੀ ਜਾਂ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਤੁਸੀਂ ਬਹੁਤ ਵਧੀਆ ਜਰਤਾ ਜਸਤਾ ਹੈ ਕਿਨੇ ਵੀ ਸਾਡੀ ਨਵੀਂ ਜ਼ਿੰਦਗੀ ਬਣ ਗਈ ਕੋਈ ਆਪੋ ਨੂੰ ਚੁੱਕਿਆ ਸਾਡੇ ਬੱਚਿਆਂ ਕੀ ਧੰਨਵਾਦ ਕਰਦੇ ਨੇ ਜੀ ਰਾਜੇ ਡਾਕਟਰ ਦਾ ਵੀ ਧੰਨਵਾਦ ਕਰਦੇ ਨੇ ਵੀ ਚਾਚਾ ਨੇ ਵਧੀਆ ਰਾਹ ਚ ਉਹ ਕਹਿੰਦਾ ਵੀ ਕੇਰਾ ਤੁਸੀਂ ਹੁਣ ਮੈਨੂੰ ਕਹਿੰਦਾ ਕਿ ਬਿਆਰ ਰੈਟ ਦੇਖ ਲਓ ਓਕੇ ਜੀ ਓਕੇ ਜੀ ਥੈਂਕ ਯੂ ਥੈਂਕ ਯੂ ਜੀ ਬਹੁਤ ਵਧੀਆ ਮੁਬਾਰਕਾਂ